ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੰਮੀ ਬਣਾ ਰਹੇ ਨੇ ਮੇਰੇ ਲਈ ਪੰਜੀਰੀ। ਮੈਂ ਦੱਸਦੀ ਹਾਂ ਤੁਹਾਨੂੰ ਸਮਾਨ ਸਾਰਾ, ਫਿਰ ਦੱਸਣਗੇ ਮੰਮੀ ਕਿਵੇਂ ਕਿਵੇਂ ਪਾਉਣਾ। ਘੀ, ਆਟਾ, desi khand, ਦਾਖਾਂ, ਪੰਜ ਤਰ੍ਹਾਂ ਦੇ ਮਗਜ਼, ਕਾਜੂ, ਬਦਾਮ, ਖਸਖਸ, ਫੁੱਲ ਮੱਖਾਣੇ, ਅਖਰੋਟ। ਉਸ ਤੋਂ ਅੱਗੇ ਆ ਗਏ ਜੀ ਬਿਲਗੁੱਦ, ਸ਼ਤਾਵਰ, ashwagandha, pankhda, lod pathani, batissa, safed musli, kamarkas, ਕਾਲੀ ਮਿਰਚ, ਅਜਵਾਇਣ, ਸੁੰਢ ਅਤੇ ਪੰਜ ਤਰ੍ਹਾਂ ਦੀਆਂ ਗੁੰਦਾਂ। ਇਹ ਸਾਰੇ ਚੀਜ਼ਾਂ ਨੂੰ ਮਿਕਸ ਕਰਕੇ ਕੁੱਟਿਆ ਹੋਇਆ ਜੀ ਸਾਰਿਆਂ ਨੂੰ। ਹੁਣ ਮੰਮੀ ਦੱਸਣਗੇ ਅੱਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਮਨਪ੍ਰੀਤ ਵਾਸਤੇ ਪੰਜੀਰੀ। ਦੋ ਕਿਲੋ ਘੀ ਲਿਆ, ਦੇਸੀ ਘਰ ਦਾ ਬਣਾਇਆ ਹੋਇਆ, ਤੇ ਹੁਣ ਦੋ ਕਿਲੋ ਆਟਾ ਪਾਇਆ, ਦੋ ਤੋਂ ਘੱਟੇ ਪਾਇਆ, ਡੇਢ ਕਿਲੋ ਆਟਾ। ਹੁਣ ਆਪਾਂ ਇਹਨਾਂ ਨੂੰ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਫਿਰ ਬਾਕੀ ਦਾ ਸਾਰਾ ਸਮਾਨ ਜਦੋਂ ਰਲਾਵਾਂਗੇ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਲਓ ਜੀ, ਆਟਾ ਆਪਣਾ ਭੁੰਨਿਆ ਗਿਆ। ਹੁਣ ਆਪਾਂ ਥੋੜਾ ਜਿਹਾ ਸਮਾਨ ਪਾ ਕੇ ਇਹਨੂੰ ਭੁੰਨਾਂਗੇ ਪੰਜੀਰੀ 'ਚ। ਇਹ ਸਮਾਨ ਹੈਗਾ ਚਾਰੇ ਤਰ੍ਹਾਂ ਦੀਆਂ ਗੂੰਦਾਂ, ਕਾਲੀ ਮਿਰਚ, ਅਜਵੈਣ, ਕਮਰਕਸ, ਬਿਲਗੁੱਦ, shatavari, pankhda, ashwagandha, ਲੋਹ ਪਠਾਣੀ, batissa, safed musli. ਇਹ ਸਮਾਨ ਹੈ ਜੀ। ਇਹ ਸਮਾਨ ਆਪਾਂ ਨੇ ਸਾਬਤ ਹੀ ਲਿਆਂਦਾ ਸੀ। ਕਈ ਚੀਜ਼ਾਂ ਘੀ 'ਚ ਭੁੰਨ ਕੇ ਪੀਸੀਆਂ ਨੇ ਤੇ ਕਈ ਚੀਜ਼ਾਂ ਆਪਾਂ ਨੇ ਇਸ ਤਰ੍ਹਾਂ ਹੀ ਧੁੱਪ ਲਵਾ ਕੇ ਉਹਨੂੰ ਪੀਸ ਲਿਆ ਸੀ। ਸਾਰਾ ਸਮਾਨ ਕੱਲ੍ਹ ਤਿਆਰ ਕਰਕੇ ਰੱਖਿਆ, ਅੱਜ ਆਪਾਂ ਨੇ ਪੰਜੀਰੀ ਬਣਾਉਣ ਲੱਗੇ। ਹੁਣ ਲਓ ਜੀ, ਹੁਣ ਆਪਾਂ ਨੇ ਗੈਸ ਕਰ ਦਿੱਤਾ ਬੰਦ। ਹੁਣ ਇਹਦੇ ਵਿੱਚ ਪਾ ਰਹੇ ਹਾਂ desi khand, ਦੋ ਕਿਲੋ desi khand ਪਾਈ।
ਹੁਣ ਆਪਾਂ ਪਾਉਣੇ ਆ ਬਦਾਮ, ਕਾਜੂ, ਪੰਜੇ ਤਰ੍ਹਾਂ ਦੇ ਮਗਜ਼, ਖਸਖਸ, ਅਖਰੋਟ। ਇਹ ਸਾਰਾ ਸਮਾਨ ਪਾ ਕੇ ਮਿਕਸ ਕਰ ਲਾਂਗੇ ਤੇ ਆਪਾਂ ਦਾਖਾਂ ਪਾਵਾਂਗੇ ਬਾਅਦ ਚ, ਥੋੜ੍ਹੀ ਜਿਹੀ ਠੰਡੀ ਹੋਈ ਤੋਂ। ਤੇ ਹੁਣ ਆਪਾਂ ਵੱਡੀ ਕੜਾਹੀ 'ਚ ਪਾ ਕੇ ਇਹਨੂੰ ਮਿਕਸ ਕਰਦੇ ਹਾਂ ਜੀ। ਹੁਣ ਇਹ ਪੰਜੀਰੀ ਹੋ ਗਈ ਤਿਆਰ ਮਨਪ੍ਰੀਤ ਵਾਸਤੇ। ਹੁਣ ਆਪਾਂ ਪਾਉਣੇ ਆ ਜੀ ਦਾਖਾਂ। ਥੋੜ੍ਹੀ ਜਿਹੀ ਪੰਜੀਰੀ ਠੰਡੀ ਹੋ ਗਈ, ਆਪਾਂ ਵੱਡੀ ਪਰਾਤ 'ਚ ਪਾ ਕੇ ਸਾਰਾ ਕੁਛ ਮਿਕਸ ਕਰ ਲਿਆ। ਤੇ ਪੰਜੀਰੀ ਆਪਾਂ ਤਾਂ ਕਰਕੇ ਲੇਟ ਬਣਾਈ ਹੈ, ਮਨਪ੍ਰੀਤ ਦਾ ਸਜੇਰੀਅਨ ਹੋਇਆ ਸੀ, ਤਾਂ ਕਰਕੇ ਮਹੀਨੇ ਪਿੱਛੋਂ ਉਹਨੂੰ ਪੰਜੀਰੀ ਪੰਜੀਰੀ ਦਿੱਤੀ ਹੈ। ਪਹਿਲਾਂ ਉਹਨੂੰ ਡਰਾਈ ਫਰੂਟਸ ਵਗੈਰਾ ਦੇਈ ਜਾਂਦੇ ਸੀ। ਚਲੋ ਜੀ, ਪੰਜੀਰੀ ਹੋ ਗਈ ਆਪਣੀ ਬਣ ਕੇ ਤਿਆਰ। ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ।